ਇੱਥੇ ਮੋਦੀ ਦਾ ਮੂੰਹ ਟੁੱਟ ਜਾਏ ਜੇ ਉਹਨੇ ਕੋਈ ਵੀ ਐਲਾਨ ਕੀਤਾ ਹੋਵੇ। ਕੱਲ੍ਹ ਉਹਨਾਂ ਦਾ ਇੱਕ ਮਿਨਿਸਟਰ ਆ ਕੇ ਦੇਖ ਗਿਆ, ਗੇੜਾ ਮਾਰ ਗਿਆ। ਵਿਸ਼ਵਾਸ ਵੀ ਦਿਵਾਉਣਾ ਮੈਂ ਆਪ ਜੀ ਦੇ ਚੈਨਲ ਰਾਹੀਂ ਵੀ ਪੰਜਾਬੀ ਕਰਨਗੇ, ਤੁਹਾਡੇ ਨਾਲ ਖੜ੍ਹੇ ਨੇ। ਪ੍ਰਧਾਨ ਜੀ ਵੱਲੋਂ ਕਰੋੜ ਰੁਪਏ ਦਾ ਚੈੱਕ ਕੱਟ ਕੇ ਕਿਸੇ ਸੰਸਥਾ ਨੂੰ ਜਾਂ ਦਿੱਤਾ ਜਾ ਰਿਹਾ ਹੈ।
ਅੱਜ ਅਸੀਂ ਆਏ ਆ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਤੇ ਅਸੀਂ ਜੋ ਵੀ ਪੰਜਾਬ ਦੇ ਹਾਲਾਤ ਚੱਲਦੇ ਨੇ ਤੇ ਉੱਥੇ ਹਰ ਇੱਕ ਸੰਸਥਾਵਾਂ ਤੇ ਜਿਵੇਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਵੀ ਬਹੁਤ ਸਾਰਾ ਉਹਨਾਂ ਨੂੰ ਜਿਹੜੀ ਰਸਦ ਵਗੈਰਾ ਪਹੁੰਚਾਈ ਜਾ ਰਹੀ ਆ। ਅਸੀਂ ਇਹੀ ਜਾਣਨ ਲਈ ਅੱਜ ਰਜਿੰਦਰ ਸਿੰਘ ਟੌਹੜਾ ਸਾਹਿਬ ਕੋਲੇ ਆਏ ਆ, ਜਿਹੜੇ ਕਿ ਇੱਥੇ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਵੀ ਨੇ। ਅਸੀਂ ਜਾਣਦੇ ਹਾਂ ਵੀ ਉਹਨਾਂ ਵੱਲੋਂ ਕੀ ਕੀ ਰਸਦ ਪਹੁੰਚਾਈ ਜਾ ਰਹੀ ਆ, ਕਮੇਟੀ ਵੱਲੋਂ ਕੀ ਕੀ ਅੱਗੇ ਦੇ ਕੀ ਪ੍ਰੋਗਰਾਮ ਨੇ। ਆਓ ਅਸੀਂ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਟੂਡੇ ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਅਸੀਂ ਜਾਣਨਾ ਚਾਹੁੰਦੇ ਹਾਂ ਵੀ ਦੇਖੋ, ਸਾਨੂੰ ਪਤਾ ਲੱਗਿਆ ਸਾਰੇ ਕਿਤੇ ਕਮੇਟੀ ਵੱਲੋਂ ਰਸਦ ਜਾ ਰਹੀ, ਤੁਹਾਡੇ ਵੱਲੋਂ ਬਹੁਤ ਵੱਡੀ ਸੇਵਾ ਜਾਰੀ ਆ। ਅਸੀਂ ਜਾਣਨਾ ਚਾਹੁੰਦੇ ਹਾਂ ਵੀ ਤੁਹਾਡੇ ਅੱਗੇ ਦੇ ਕੀ ਪ੍ਰੋਗਰਾਮ ਨੇ ਤੇ ਕਿੱਥੇ ਕਿੱਥੇ ਕਿਹੜੇ ਕਿਹੜੇ ਹੜ੍ਹ ਪੀੜਤਾਂ ਲਈ ਤੁਸੀਂ ਜੋ ਵੀ ਸਮੱਗਰੀ ਜਿਹੜੀ ਆ ਮੁਹੱਈਆ ਕਰਵਾਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਹੜ੍ਹਾਂ ਦਾ ਆਇਆ ਜੀ, ਇਹ ਮਤਲਬ ਭਿਆਨਕ ਸਮਾਂ ਚੱਲਿਆ, ਸਾਡੇ ਪ੍ਰਧਾਨ ਜੀ ਮਾਨਯੋਗ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਹੁਕਮ ਹੋਇਆ ਹੜ੍ਹ ਪੀੜਤਾਂ ਲਈ ਸਮੱਗਰੀ ਪਹੁੰਚਾਉਣ ਦਾ। ਅਸੀਂ ਅਨਾਉਂਸਮੈਂਟ ਕੀਤੀ, ਸਾਡੇ ਹੈੱਡ ਗ੍ਰੰਥੀ ਚਰਨਜੀਤ ਸਿੰਘ ਨੇ ਕੀਤੀ ਤੇ ਸੰਗਤਾਂ, ਆਪਾਂ ਨੂੰ ਪਤਾ ਹੀ ਆ ਵੀ ਪੰਜਾਬ ਨਿਵਾਸੀ ਜਿਹੜੇ ਨੇ ਸੇਵਾ ਕਰਨ ਲਈ ਤਾਂ ਉਤਾਵਲੇ ਰਹਿੰਦੇ ਨੇ। ਸੰਗਤ ਨੇ ਜੀ ਢੇਰ ਲਾਤੇ ਸਮਾਨ ਦੇ, ਜਿਹਦੇ ਵਿੱਚ ਆਟਾ, ਦਾਲਾਂ, ਘਿਓ, ਚਾਵਲ ਤੇ ਹੋਰ ਜਿਹੜਾ ਆਪਣਾ ਰੋਜ਼ ਦਾ ਸਮਾਨ ਹੈ, ਰਸੋਈ ਦਾ ਸਮਾਨ ਹੈ ਜਿਹੜਾ, ਉਹ ਸਾਰਾ ਲਿਆ ਕੇ ਦੇਤਾ ਜੀ, ਜਿਹਦੇ ਵਿੱਚ ਸਰ੍ਹੋਂ ਦਾ ਤੇਲ, ਪਾਣੀ ਦੀਆਂ ਪੇਟੀਆਂ ਲਿਆਤੀਆਂ ਜੀ। ਫਿਰ ਅਸੀਂ ਬੇਨਤੀ ਕੀਤੀ, ਸਾਨੂੰ ਪਤਾ ਲੱਗਿਆ ਵੀ ਡਾਕਟਰੀ ਦਵਾਈਆਂ ਨੇ ਜਿਹੜੀਆਂ ਉਹ ਵੀ ਚਾਹੀਦੀਆਂ ਨੇ ਤੇ ਬੱਚਿਆਂ ਦੇ ਪੈਡ ਵਗੈਰਾ ਚਾਹੀਦੇ ਨੇ। ਅਸੀਂ ਇਹ ਵੀ ਸੰਗਤ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਦਵਾਈਆਂ ਤੇ ਪੈਡ ਵਗੈਰਾ ਵੀ ਇਹ ਵੀ ਸਾਰੇ ਲਿਆ ਕੇ ਦਿੱਤੇ ਨੇ। ਵਿੱਚ ਸੰਗਤ ਨੇ ਸਾਨੂੰ ਨਾਰੀਅਲ ਪਾਣੀ ਦੀਆਂ ਵੀ 15 ਪੇਟੀਆਂ ਲਿਆ ਕੇ ਦਿੱਤੀਆਂ ਨੇ। ਉਹ ਵੀ ਅਸੀਂ ਅੱਜ ਸਵੇਰੇ ਇੱਕ ਟਰੱਕ ਸੰਗਤ ਲਈ ਭੇਜ ਚੁੱਕੇ ਹਾਂ, ਜਿਹੜਾ ਸੁਲਤਾਨਪੁਰ ਲੋਧੀ ਦੇ ਏਰੀਏ ਵਿੱਚ ਵੰਡਿਆ ਜਾ ਰਿਹਾ ਜੀ। ਸਾਨੂੰ ਫੋਨ ਆਇਆ, ਉਹ ਸਮਾਨ ਪਹੁੰਚ ਗਿਆ ਤੇ ਇੱਕ ਟਰੱਕ ਅਸੀਂ ਕੱਲ੍ਹ ਸ਼ਾਮ ਨੂੰ ਜਾਂ ਪਰਸੋਂ ਸਵੇਰੇ ਲਦਾ ਦਾਂਗੇ। ਅੱਜ ਹੀ ਅਸੀਂ ਨੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ। ਇਹ ਭਿਆਨਕ ਜਿਹੜਾ ਮੰਜ਼ਰ ਚੱਲ ਰਿਹਾ ਹੈ, ਇਹਦੀ ਸ਼ਾਂਤੀ ਹੋ ਜਾਵੇ, ਪੰਜਾਬ 'ਚ ਸ਼ਾਂਤੀ ਬਹਾਲ ਹੋਵੇ ਜੀ, ਹੜ੍ਹਾਂ ਦਾ ਦੌਰ ਖਤਮ ਹੋਵੇ, ਪਰਮਾਤਮਾ ਮਿਹਰ ਕਰੇ ਸਾਰਿਆਂ ਤੇ, ਗੁਰੂ ਹਰਰਾਏ ਸਾਹਿਬ, ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ, ਮੀਂਹ ਬੰਦ ਹੋ ਜਾਵੇ ਤੇ ਜਿਨ੍ਹਾਂ ਦੇ ਵਿਚਾਰਿਆਂ ਦੇ ਹੜ੍ਹ ਆਏ ਨੇ ਉਹ ਆਪਣੇ ਦੁਬਾਰੇ ਤੋਂ ਸੈਟਲ ਹੋ ਜਾਣ। ਹੁਣ ਅਸੀਂ ਅੱਜ ਬੇਨਤੀ ਕੀਤੀ ਹੈ, ਸਾਨੂੰ ਸੇਵਾ ਵਾਲੇ ਲੋਕਾਂ ਨੇ ਕਿਹਾ ਵੀ ਅਸੀਂ 50 ਬੈੱਡ, ਫੋਲਡਿੰਗ ਬੈੱਡ ਲੋਹੇ ਦੇ ਤੇ 50 ਗੱਦੇ ਭੇਜ ਰਹੇ ਹਾਂ ਜੀ। ਉਹ ਅਸੀਂ ਅੱਜ ਸਟੋਰ ਕਰਾਵਾਂਗੇ। ਅੱਜ ਵੀ ਮੈਂ ਸੰਗਤ ਨੂੰ ਬੇਨਤੀ ਕੀਤੀ ਹੈ ਵੀ ਉਹਨਾਂ ਦੇ ਦੁਬਾਰਾ ਮੁੜ ਵਸੇਵੇਂ ਲਈ ਸੰਗਤਾਂ ਦੇ ਅਸੀਂ ਬਿਸਤਰੇ, ਮੰਜੇ, ਬੈੱਡ ਵਗੈਰਾ, ਸੋਫਾ, ਕੁਰਸੀ, ਚਾਦਰਾਂ, ਰਸੋਈ ਦਾ ਸਮਾਨ ਜੋ ਵੀ ਦੇਣਾ ਚਾਹੁੰਦੇ ਨੇ ਉਹ ਸਾਡੇ ਕੋਲ ਭੇਜੋ ਤੇ ਅਸੀਂ ਜਦੋਂ ਪੂਰੀ ਉਹਨਾਂ ਦੇ ਗਾਰ ਵਗੈਰਾ ਨਿਕਲ ਗਈ ਉਦੋਂ ਉੱਥੇ ਪਹੁੰਚਦਾ ਕਰ ਦਾਂਗੇ ਜੀ।
ਜੀ, ਜਿਵੇਂ ਕਿ ਬਹੁਤ ਚੀਜ਼ਾਂ ਸਾਹਮਣੇ ਆਈਆਂ ਨੇ ਕਿ ਜੋ ਸਮੱਗਰੀ ਸੰਸਥਾਵਾਂ ਭੇਜ ਰਹੀਆਂ ਨੇ, ਉਹ ਕਈ ਜਗ੍ਹਾ ਤੋਂ ਕੋਈ ਕਾਲ ਵੀ ਸਾਨੂੰ ਆਉਂਦੀ ਆ, ਕਈ ਜਗ੍ਹਾ ਤੋਂ ਕੋਈ ਵੀਡੀਓ ਵੀ ਆਏ ਨੇ ਵੀ ਉਹ ਸਹੀ ਜਗ੍ਹਾ ਤੇ ਪਹੁੰਚ ਨਹੀਂ ਰਹੇ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੀ ਅਸੀਂ ਸਮੱਗਰੀ ਭੇਜਦੇ ਹਾਂ ਜੀ, ਇਹ ਵੀ ਸਾਨੂੰ ਵੀ ਪਤਾ ਲੱਗਿਆ, ਮੈਂ ਕੱਲ੍ਹ ਅੰਮ੍ਰਿਤਸਰ ਜਾ ਕੇ ਆਇਆ, ਉਹ ਕਹਿੰਦੇ ਨੇ ਵੀ ਜਿਹੜੇ ਰੋਡ ਤੋਂ ਹਟਵੇਂ ਪਿੰਡ ਨੇ, ਉਹਨਾਂ ਪਿੰਡਾਂ ਵਿੱਚ ਸਮੱਗਰੀ ਨਹੀਂ ਪਹੁੰਚ ਰਹੀ। ਕੁਛ ਸ਼ਰਾਰਤੀ ਕਿਸਮ ਦੇ ਲੋਕ ਰੋਡਾਂ ਦੇ ਉੱਪਰ ਆ ਕੇ ਬੈਠ ਜਾਂਦੇ ਨੇ, ਉੱਥੋਂ ਸਮੱਗਰੀ ਲੈ ਕੇ ਵੇਚ ਵੀ ਦਿੰਦੇ ਨੇ, ਇਹ ਵੀ ਪਤਾ ਲੱਗਿਆ ਜੀ। ਪਰ ਜੋ ਸਾਡੀ ਸਮੱਗਰੀ ਗਈ ਹੈ, ਨਾਲ ਸਾਡੇ ਨੌਜਵਾਨ ਮੁੰਡਿਆਂ ਦੀ ਟੀਮ ਗਈ ਹੈ ਤੇ SGPC ਵੱਲੋਂ ਉੱਥੇ ਗੁਰਦੁਆਰਾ ਬੇਰ ਸਾਹਿਬ ਦੇ ਮੁਲਾਜ਼ਮਾਂ ਦੇ ਰਾਹੀਂ ਜਿਹੜੇ ਜਿਹੜੇ ਪਿੰਡਾਂ 'ਚ ਨਹੀਂ ਸਮੱਗਰੀ ਗਈ, ਅਸੀਂ ਉੱਥੇ ਭੇਜ ਰਹੇ ਹਾਂ ਜੀ। ਸਾਰਾ ਉਹਦਾ ਬਕਾਇਦਾ ਸਾਡੇ ਕੋਲ ਡਾਟਾ ਹੈਗਾ ਵੀ ਆਹ ਪਿੰਡਾਂ 'ਚ ਅਸੀਂ ਸਮੱਗਰੀ ਵੰਡ ਕੇ ਆਏ ਹਾਂ। ਅਸੀਂ ਕਿਸੇ ਨੂੰ ਸਮੱਗਰੀ ਨਹੀਂ ਦੇਵਾਂਗੇ, ਅਸੀਂ ਲੋੜਵੰਦਾਂ ਤੱਕ ਪਹੁੰਚਾਵਾਂਗੇ ਜੀ ਸਾਰੀ ਸਮੱਗਰੀ।
ਤੇ ਜਿਵੇਂ ਕਿ ਇਹ ਜਿਹੜਾ ਮਾਹੌਲ ਅੱਜ ਚੱਲ ਰਿਹਾ ਪੰਜਾਬ ਦੇ ਉੱਤੇ, ਕਾਲਾ ਦੌਰ ਚੱਲ ਰਿਹਾ, ਪੰਜਾਬ ਹਮੇਸ਼ਾ ਹੀ ਕਿਤੇ ਵੀ ਪੂਰੇ ਇੰਡੀਆ ਦੇ ਵਿੱਚ, ਭਾਰਤ ਵਿੱਚ ਕਿਤੇ ਵੀ ਕੋਈ ਪ੍ਰੋਬਲਮ ਚ ਆਉਂਦਾ, ਉੱਥੇ ਪੰਜਾਬ ਸਭ ਤੋਂ ਪਹਿਲਾਂ ਉੱਥੇ ਆਪਦੀ ਰਸਦ ਲੈ ਕੇ, ਆਪਦੀ ਸੇਵਾ ਲੈ ਕੇ ਪਹੁੰਚਦਾ। ਕੀ ਤੁਸੀਂ ਇਸ ਚੀਜ਼ ਤੋਂ ਮਤਲਬ ਵਾਕਫ ਹੋ ਵੀ ਆਪਣੇ ਪੰਜਾਬ ਦੇ ਵਿੱਚ ਜਿਵੇਂ ਬਾਹਰਲੇ ਸੂਬਿਆਂ ਦੀ ਮਦਦ ਪੰਜਾਬ ਕਰਦਾ, ਹਰ ਵਾਰ ਕਰਦਾ, ਕੀ ਬਾਹਰਲੇ ਸੂਬਿਆਂ ਤੋਂ ਕੋਈ ਮਦਦ ਆ ਰਹੀ ਹੈ?
ਅਸੀਂ ਅੰਦਾਜ਼ਾ ਲਗਾਇਆ ਸੀ ਜਦੋਂ ਮੀਂਹ ਪੈਣ ਲੱਗੇ ਨੇ, ਹੜ੍ਹਾਂ ਦਾ ਅਲਰਟ ਹੋਇਆ, ਹੜ੍ਹਾਂ ਦਾ ਪਤਾ ਲੱਗਿਆ ਵੀ ਇਹ ਪਿੰਡ ਡੁੱਬ ਗਏ, ਇਹ ਇਲਾਕਾ ਡੁੱਬ ਗਿਆ, ਉੱਥੇ ਪਾਣੀ ਭਰ ਗਿਆ ਜੀ। ਸਾਨੂੰ ਲੱਗਿਆ ਵੀ ਪੰਜਾਬ ਸਰਕਾਰ, ਸੈਂਟਰ ਸਰਕਾਰ, ਹੁਣ ਇਹਨਾਂ ਵੱਲੋਂ ਹੜ੍ਹ ਆ ਜਾਊਗਾ, ਲੋਕਾਂ ਵੱਲੋਂ ਹੜ੍ਹ ਆ ਜਾਊਗਾ, ਵੀ ਅਸੀਂ ਪੰਜਾਬ ਦੀ ਮਦਦ ਕਰਦੇ ਹਾਂ ਜੀ, ਪੰਜਾਬ ਸਾਡੀ ਹਰਦਮ ਮਦਦ ਕਰਦਾ। ਕਿਤੇ ਵੀ ਹੜ੍ਹ ਆ ਜਾਵੇ, ਕਿਤੇ ਸੁਨਾਮੀ ਆ ਜਾਵੇ, ਕਿਤੇ ਭੁਚਾਲ ਆ ਜਾਵੇ, ਪੰਜਾਬ ਹਰੇਕ ਜਗ੍ਹਾ ਜਾ ਕੇ ਨਾਲ ਖੜਦਾ ਹੈ। ਪਰੰਤੂ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਪੰਜਾਬ ਸਰਕਾਰ, ਸੈਂਟਰ ਸਰਕਾਰ, ਕੋਈ ਵੀ ਬਾਹਰਲੇ ਸੂਬਿਆਂ ਦੀ ਸੰਸਥਾ ਜਾਂ ਬਾਹਰਲੇ ਸੂਬਿਆਂ ਦੀਆਂ ਸਰਕਾਰਾਂ ਜਾਂ ਕੋਈ ਲੋਕ ਬਾਹਰਲੇ, ਉਹ ਨਹੀਂ ਆਏ। ਸਿਰਫ ਪੰਜਾਬੀ ਹੀ ਪੰਜਾਬੀ ਦੇ ਕੰਮ ਆਇਆ। ਪੰਜਾਬੀ ਜੋ ਆਪਣਾ ਏਰੀਆ ਬਚੇ ਹੋਏ ਨੇ, ਇਹ ਫਤਿਹਗੜ੍ਹ ਸਾਹਿਬ, ਪਟਿਆਲਾ ਹੋ ਗਿਆ, ਰੋਪੜ ਹੋ ਗਿਆ, ਹੋਰ ਏਰੀਆ ਬਚੇ ਨੇ ਹਰਿਆਣੇ ਦੇ। ਕੱਲ੍ਹ ਮੈਂ ਵੇਖਿਆ ਬੜੀਆਂ ਟਰਾਲੀਆਂ ਹਰਿਆਣੇ ਚੋਂ ਜਾ ਰਹੀਆਂ ਨੇ। ਆਪਣੇ ਜਿਹੜੇ ਸਿੱਖ ਨੌਜਵਾਨ ਨੇ ਹਰਿਆਣੇ ਦੇ, ਉਹ ਤੂੜੀ, ਹਰਾ ਚਾਰਾ ਲੈ ਕੇ ਉੱਧਰ ਨੂੰ ਜਾ ਰਹੇ ਨੇ। ਰਾਸ਼ਨ ਦੀਆਂ ਟਰਾਲੀਆਂ ਬੜੀਆਂ ਮਿਲੀਆਂ। ਮੈਂ ਰੋਕ ਕੇ ਵੀ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ ਹੰਡੇਸਰਾ ਸਾਈਡ ਤੋਂ ਆਏ ਆਂ ਜੀ ਅਸੀਂ, ਸਾਡੀਆਂ 15 ਟਰਾਲੀਆਂ ਜਾ ਰਹੀਆਂ ਨੇ। ਪਰੰਤੂ ਹੋਰ ਸਟੇਟਾਂ 'ਚ ਜਿੱਦਾਂ ਅਸੀਂ ਜਾਂਦੇ ਹਾਂ, ਜਾਂ ਜਿਹੜੇ ਕੋਈ ਸਿੰਗਰ ਵਗੈਰਾ ਨੇ ਦੂਜੇ ਸਟੇਟਾਂ ਦੇ ਜਾਂ ਫਿਲਮ ਵਾਲੇ ਨੇ, ਉਹ ਇੱਕ ਦੋ ਕੁ ਨੂੰ ਛੱਡ ਕੇ, ਉਹ ਵੀ ਜਿਨ੍ਹਾਂ ਦਾ ਪਿਛੋਕੜ ਪੰਜਾਬੀ ਹੈ, ਉਹਨਾਂ ਨੂੰ ਛੱਡ ਕੇ ਕੋਈ ਅੱਗੇ ਨਹੀਂ ਆਇਆ ਹੈ ਜੀ। ਬੜੀ ਨਮੋਸ਼ੀ ਹੋਈ ਹੈ ਇਹ ਗੱਲਾਂ ਦੇਖ ਕੇ। ਸੈਂਟਰ ਸਰਕਾਰ ਦੂਜੇ ਅਫਗਾਨਿਸਤਾਨ ਨੂੰ ਤਾਂ ਜਾ ਕੇ ਦੇ ਰਿਹਾ ਪੈਸੇ, ਇੱਥੇ ਮੋਦੀ ਦਾ ਮੂੰਹ ਟੁੱਟ ਜਾਏ ਜੇ ਉਹਨੇ ਕੋਈ ਵੀ ਐਲਾਨ ਕੀਤਾ ਹੋਵੇ ਵੀ ਅਸੀਂ ਪੰਜਾਬ ਨੂੰ ਇਹ ਕਰਦੇ ਹਾਂ। ਕੱਲ੍ਹ ਉਹਨਾਂ ਦਾ ਇੱਕ ਮਿਨਿਸਟਰ ਆ ਕੇ ਦੇਖ ਗਿਆ, ਗੇੜਾ ਮਾਰ ਗਿਆ, ਪਰੰਤੂ ਐਲਾਨ ਉਹਨੇ ਕੋਈ ਨਹੀਂ ਕੀਤਾ ਹੈ ਜੀ।
ਤੇ ਤੁਸੀਂ ਹੁਣ ਜਿਹੜੀਆਂ ਸਿੱਖ ਸੰਗਤਾਂ ਨੇ ਜਾਂ ਜਿਹੜਾ ਇਹ ਭਾਰਤ ਦੀ ਜਿਹੜੀ ਸੰਗਤ ਆ, ਭਾਰਤ ਦੇ ਜਿਹੜੇ ਲੋਕ ਨੇ ਤੇ ਜਾਂ ਜਿਹੜੇ ਆਪਣੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆਪਣੇ ਪੰਜਾਬੀ ਨੇ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਪੰਜਾਬੀਆਂ ਨੂੰ ਤਾਂ ਮੈਂ ਇਹੀ ਅਪੀਲ ਕਰਨੀ ਚਾਹੁੰਦਾ, ਜਿਹੜੇ ਬਾਹਰਲੇ ਦੇਸ਼ਾਂ ਵਿੱਚ ਸਾਡੇ ਬੱਚੇ ਵੀ ਬੈਠੇ ਨੇ, ਜਿਹੜੇ ਆਪਣੇ ਕੰਮ ਦੇ ਵਿੱਚ ਸੈਟਲ ਨੇ ਜਾਂ ਜੋ ਪੁਰਾਣੇ ਗਏ ਹੋਏ ਨੇ, ਉਹ ਮਦਦ ਭੇਜ ਵੀ ਰਹੇ ਨੇ ਤੇ ਫੋਨ ਵੀ ਕਰ ਰਹੇ ਨੇ ਵੀ ਕੋਈ ਉਹਨਾਂ ਨੂੰ ਕਹਿ ਦਿਓ ਵੀ ਡਰਨ ਦੀ ਲੋੜ ਨਹੀਂ, ਜੇ ਸਰਕਾਰਾਂ ਨਹੀਂ ਸਾਥ ਦਿੰਦੀਆਂ ਤਾਂ ਅਸੀਂ ਉਹਨਾਂ ਦੇ ਨਾਲ ਆ। ਆਪ ਜੀ ਨੇ ਵੇਖਿਆ ਹੋਣਾ, ਕਈ ਚੈਨਲਾਂ ਤੇ ਦੱਸਿਆ ਜਾ ਰਿਹਾ ਹੈ ਵੀ ਇਹਨਾਂ ਇਹਨਾਂ ਸਿੰਗਰਾਂ ਨੇ, ਐਮੀ ਵਿਰਕ ਉਹਨਾਂ ਨੇ, ਦਲਜੀਤ ਦੋਸਾਂਝ ਨੇ ਕਈ ਪਿੰਡ ਗੋਦ ਲੈ ਲਏ। ਹੁਣ ਉਹਨਾਂ ਦਾ ਮੁੜ ਵਸੇਵਾ ਕਰਨ ਦੀ ਲੋੜ ਹੈ। ਜਿੱਦਾਂ ਕਿਸੇ ਦਾ ਘਰ ਢਹਿ ਗਿਆ ਜੀ, ਜ਼ਮੀਨਾਂ ਦੇ ਵਿੱਚ ਰੇਤਾ ਭਰ ਗਿਆ, ਕਈਆਂ ਕੋਲੇ ਛੋਟੀਆਂ ਜ਼ਮੀਨਾਂ ਵਾਲਿਆਂ ਕੋਲੇ ਟਰੈਕਟਰ ਵੀ ਨਹੀਂ ਹੋਣੇ, ਉਹਨਾਂ ਦੇ ਟਰੈਕਟਰ ਕੋਲੇ ਟਰੈਕਟਰ ਲਿਜਾ ਕੇ ਇੱਧਰੋਂ ਸੁੱਕੇ ਏਰੀਆ 'ਚੋਂ ਲਿਜਾ ਕੇ ਉਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਾਉਣੀਆਂ, ਦੁਬਾਰਾ ਫਸਲ ਬਿਜਾਉਣੀ ਨਾਲ ਤੇ ਉਹਨਾਂ ਦੀ ਆਰਥਿਕ ਮਦਦ ਕਰਨੀ, ਇਹ ਚਾਹੀਦਾ ਸੰਗਤ ਨੂੰ। ਜੋ ਘਰੇਲੂ ਸਮਾਨ ਵੀ ਉਹਨਾਂ ਦਾ ਖਰਾਬ ਹੋ ਗਿਆ, ਉਹ ਸਾਰਿਆਂ ਦਾ ਸਮਾਨ ਬਣਾ ਕੇ ਦਿੱਤਾ ਜਾਵੇ। ਕਿਸੇ ਦਾ ਗਰੀਬ ਦਾ ਮਕਾਨ ਢਹਿ ਗਿਆ, ਉਹ ਦੁਬਾਰੇ ਮਕਾਨ ਦੀ ਉਸਾਰੀ ਕੀਤੀ ਜਾਵੇ। ਸਾਰਾ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਮੈਂ ਆਪ ਜੀ ਦੇ ਚੈਨਲ ਰਾਹੀਂ ਵੀ ਇਹ ਪੰਜਾਬੀ ਕਰਨਗੇ, ਤੁਹਾਡੇ ਨਾਲ ਖੜ੍ਹੇ ਨੇ, ਕੋਈ ਪ੍ਰੋਬਲਮ ਨਹੀਂ ਆਉਣ ਦੇਣਗੇ। ਅਸੀਂ SGPC ਦੇ ਮੁਲਾਜ਼ਮਾਂ ਵੱਲੋਂ ਵੀ ਇੱਕ ਦਿਨ ਦੀ ਸੈਲਰੀ ਆਪਣੀ ਅਸੀਂ ਨੇ ਉੱਥੇ ਭੇਜੀ ਅੰਮ੍ਰਿਤਸਰ ਸਾਡੇ ਹੈੱਡ ਆਫਿਸ। ਅੱਜ ਮੇਰਾ ਖਿਆਲ ਹੈ ਪ੍ਰਧਾਨ ਜੀ ਵੱਲੋਂ ਕਰੋੜ ਰੁਪਏ ਦਾ ਚੈੱਕ ਕੱਟ ਕੇ ਕਿਸੇ ਸੰਸਥਾ ਨੂੰ ਜਾਂ ਦਿੱਤਾ ਜਾ ਰਿਹਾ ਹੈ ਹੜ੍ਹ ਪੀੜਤਾਂ ਲਈ, ਤੇ ਹੋਰ ਵੀ ਮਦਦ, ਅੱਗੇ ਵੀ ਮਦਦ ਸ਼੍ਰੋਮਣੀ ਕਮੇਟੀ ਵੱਲੋਂ ਵੀ, ਸੰਗਤਾਂ ਵੱਲੋਂ ਵੀ ਜਾਰੀ ਰਹੇਗੀ।
ਚਲੋ, ਇਸ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਨੇ ਕਿਹਾ ਵੀ ਕਰੋੜ ਰੁਪਏ ਦਾ ਚੈੱਕ ਵੀ ਦਿੱਤਾ, ਤੇ ਜੇਕਰ ਅੱਜ ਗੱਲ ਕਰੀਏ ਅੱਜ ਦੇ ਸਮੇਂ ਦੀ, SGPC ਜਿਹੜੀ ਬਹੁਤ ਜ਼ਿਆਦਾ ਖੁੱਲ੍ਹ ਕੇ, ਇਹ ਸੰਸਥਾ ਜਿਹੜੀ ਹੈ SGPC ਬਹੁਤ ਜ਼ਿਆਦਾ ਖੁੱਲ੍ਹ ਕੇ ਹੜ੍ਹ ਪੀੜਤਾਂ ਦੇ ਨਾਲ ਖੜ੍ਹੀ ਆ। ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ SGPC ਤੇ ਹੋਰ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ, ਉਹ ਵੱਧ ਚੜ੍ਹ ਕੇ ਹੜ੍ਹ ਪੀੜਤਾਂ ਦੇ ਹੱਕ ਵਿੱਚ ਖੜ੍ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।